ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੱਡੀ ਮੀਟਿੰਗ ਦਾ ਐਲਾਨ ਹੋ ਗਿਆ ਹੈ। ਤੇ ਦੱਸ ਦਈਏ ਕਿ ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ ਤੇ ਉੱਥੇ ਐਮਰਜੈਂਸੀ ਮੀਟਿੰਗ ਸੱਦ ਲਈ ਗਈ ਹੈ ਤੇ ਜਿਸ ਦੇ ਤਹਿਤ ਹੁਣ ਮੀਟਿੰਗ ਹੋਵੇਗੀ ਤੇ ਜਿਸ ਦੇ ਵਿੱਚ ਕਈ ਫੈਸਲੇ ਲਏ ਜਾਣਗੇ। ਤੇ ਉੱਥੇ ਹੀ ਦੱਸ ਦਈਏ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਕਮ ਲਗਾ ਸਕਦੇ ਨੇ ਤੇ ਕਿਸ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਤੇ ਦੱਸ ਦਈਏ ਕਿ ਹੁਣ ਇਹ ਜਿਹੜੀ ਕਿ ਮੀਟਿੰਗ 27 ਜਾਂ 28 ਜਨਵਰੀ ਦੇ ਵਿੱਚੋਂ ਹੋ ਸਕਦੀ ਹੈ ਤੇ ਜਿਸ ਦੇ ਤਹਿਤ ਸਿੰਘ ਸਾਹਿਬਾਨ ਦੇ ਵੱਲੋਂ ਜਿਹੜੀ ਕਿ ਇਕੱਤਰਤਾ ਸੱਦੀ ਗਈ ਹੈ। ਤੇ ਉੱਥੇ ਹੀ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਕਈ ਚਰਚਾਵਾਂ ਜਿਹੜੀਆਂ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਹੋ ਰਹੀਆਂ ਨੇ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਬਾਗੀ ਧੜਾ ਉੱਥੇ ਹੀ ਜਿਹੜਾ ਕਿ ਵੱਡੇ ਇਲਜ਼ਾਮ ਵੀ ਲਗਾ ਰਿਹਾ ਹੈ ਤੇ ਜਿਸ ਦੇ ਤਹਿਤ ਕੋਈ ਵੱਡਾ ਫੈਸਲਾ ਸਿੰਘ ਸਾਹਿਬਾਨ ਲੈ ਸਕਦੇ ਨੇ। ਤੇ ਜਿਸ ਤੇ ਦੱਸ ਦਈਏ ਕਿ ਕੱਲ ਇੱਕ ਗਿਆਨੀ ਹਰਪ੍ਰੀਤ ਸਿੰਘ ਦੀ ਹੋਰ Video ਵਾਇਰਲ ਹੋਈ ਤੇ ਜਿਸ ਦੇ ਵਿੱਚ ਉੱਥੇ ਹੀ ਲਗਾਤਾਰ ਚਰਚਾਵਾਂ ਮੁੜ ਤੋਂ ਵਿਰਸਾ ਸਿੰਘ ਵਲਟੋਹਾ ਨੇ ਕੀਤੀਆਂ। ਤੇ ਮੁਤਾਬਿਕ ਹੁਣ ਦੱਸ ਦਈਏ ਕਿ ਪੰਥਕ ਮਸਲਿਆਂ ਤੇ ਵੀ ਚਰਚਾ ਹੋ ਸਕਦੀ ਹੈ, ਪਰੰਤੂ ਹਜੇ ਇਸ ਗੱਲ ਬਾਰੇ ਕੋਈ ਜਾਣਕਾਰੀ ਨਹੀਂ। ਤੇ ਦੱਸਿਆ ਜਾ ਰਿਹਾ ਹੈ ਕਿ ਕਈ ਮਸਲਿਆਂ ਅਤੇ ਪੰਥਕ ਵਿਚਾਰਧਾਰਾ ਹੈ ਉਸ ਦੇ ਉੱਤੇ ਜਿਹੜੀਆਂ ਕਿ ਲਗਭਗ ਗੱਲਬਾਤ ਹੋ ਸਕਦੀ ਹੈ ਤੇ ਜਿਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਕੋਈ ਵੱਡਾ ਫੈਸਲਾ ਸੁਣਾ ਸਕਦੇ ਨੇ ਤੇ ਉੱਥੇ ਹੀ ਕਿਸੇ ਨੂੰ ਜਿਹੜਾ ਕਿ ਵੱਡਾ ਝਟਕਾ ਲੱਗ ਸਕਦਾ ਹੈ। ਤੇ ਜਿਸ ਦੇ ਤਹਿਤ ਦੱਸ ਦਈਏ ਕਿ ਹੁਣ ਐਮਰਜੈਂਸੀ ਮੀਟਿੰਗ ਦਾ ਸੱਦਾ ਦੇ ਦਿੱਤਾ ਹੈ ਤੇ ਇਹ ਮੀਟਿੰਗ 28 ਜਨਵਰੀ ਨੂੰ ਹੋਣ ਜਾ ਰਹੀ ਹੈ ਤੇ ਜਿਸ ਦੇ ਤਹਿਤ ਸਿੰਘ ਸਾਹਿਬਾਨ ਮਿਲ ਕੇ ਇਕੱਤਰਤਾ ਕਰਨਗੇ ਤੇ ਉੱਥੇ ਹੀ ਵੱਡੇ ਫੈਸਲੇ ਲਏ ਜਾਣਗੇ ਤੇ ਜਿਸ ਦੇ ਤਹਿਤ ਕੋਈ ਵੱਡਾ ਫੈਸਲਾ ਜਿਹੜਾ ਕਿ ਸਿੰਘ ਸਾਹਿਬਾਨਾਂ ਦੇ ਵੱਲੋਂ ਲਿਆ ਜਾ ਸਕਦਾ ਹੈ। ਤੇ ਦੱਸ ਦਈਏ ਕਿ ਹੁਣ ਐਮਰਜੈਂਸੀ ਮੀਟਿੰਗ ਦਾ ਸੱਦਾ ਦੇ ਦਿੱਤਾ ਹੈ ਤੇ ਜਿਸ ਦੇ ਤਹਿਤ ਹੁਣ 28 ਜਨਵਰੀ ਨੂੰ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਹੈ ਤੇ ਮੀਟਿੰਗ ਦੇ ਵਿੱਚ ਦੱਸ ਦਈਏ ਕਿ ਉੱਥੇ ਹੀ ਪੰਥਕ ਮਸਲਿਆਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਤੇ ਜਿਸ ਦੇ ਤਹਿਤ ਕੋਈ ਵੱਡਾ ਫੈਸਲਾ ਜਿਹੜਾ ਕਿ ਸਿੰਘ ਸਾਹਿਬਾਨ ਸੁਣਾ ਸਕਦੇ ਨੇ। ਦੱਸ ਦਈਏ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਕਮ ਲਗਾ ਸਕਦੇ ਨੇ ਤੇ ਕਿਸ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਤੇ ਦੱਸ ਦਈਏ ਕਿ ਹੁਣ ਇਹ ਜਿਹੜੀ ਕਿ ਮੀਟਿੰਗ 27 ਜਾਂ 28 ਜਨਵਰੀ ਦੇ ਵਿੱਚੋਂ ਹੋ ਸਕਦੀ ਹੈ ਤੇ ਜਿਸ ਦੇ ਤਹਿਤ ਸਿੰਘ ਸਾਹਿਬਾਨ ਦੇ ਵੱਲੋਂ ਜਿਹੜੀ ਕਿ ਇਕੱਤਰਤਾ ਸੱਦੀ ਗਈ ਹੈ। ਤੇ ਉੱਥੇ ਹੀ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਕਈ ਚਰਚਾਵਾਂ ਜਿਹੜੀਆਂ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਹੋ ਰਹੀਆਂ ਨੇ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਬਾਗੀ ਧੜਾ ਉੱਥੇ ਹੀ ਜਿਹੜਾ ਕਿ ਵੱਡੇ ਇਲਜ਼ਾਮ ਵੀ ਲਗਾ ਰਿਹਾ ਹੈ ਤੇ ਜਿਸ ਦੇ ਤਹਿਤ ਕੋਈ ਵੱਡਾ ਫੈਸਲਾ ਸਿੰਘ ਸਾਹਿਬਾਨ ਲੈ ਸਕਦੇ ਨੇ। ਤੇ ਜਿਸ ਤੇ ਦੱਸ ਦਈਏ ਕਿ ਕੱਲ ਇੱਕ ਗਿਆਨੀ ਹਰਪ੍ਰੀਤ ਸਿੰਘ ਦੀ ਹੋਰ Video ਵਾਇਰਲ ਹੋਈ ਤੇ ਜਿਸ ਦੇ ਵਿੱਚ ਉੱਥੇ ਹੀ ਲਗਾਤਾਰ ਚਰਚਾਵਾਂ ਮੁੜ ਤੋਂ ਵਿਰਸਾ ਸਿੰਘ ਵਲਟੋਹਾ ਨੇ ਕੀਤੀਆਂ। ਤੇ ਮੁਤਾਬਿਕ ਹੁਣ ਦੱਸ ਦਈਏ ਕਿ ਪੰਥਕ ਮਸਲਿਆਂ ਤੇ ਵੀ ਚਰਚਾ ਹੋ ਸਕਦੀ ਹੈ, ਪਰੰਤੂ ਹਜੇ ਇਸ ਗੱਲ ਬਾਰੇ ਕੋਈ ਜਾਣਕਾਰੀ ਨਹੀਂ। ਤੇ ਦੱਸਿਆ ਜਾ ਰਿਹਾ ਹੈ ਕਿ ਕਈ ਮਸਲਿਆਂ ਅਤੇ ਪੰਥਕ ਵਿਚਾਰਧਾਰਾ ਹੈ ਉਸ ਦੇ ਉੱਤੇ ਜਿਹੜੀਆਂ ਕਿ ਲਗਭਗ ਗੱਲਬਾਤ ਹੋ ਸਕਦੀ ਹੈ ਤੇ ਜਿਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਕੋਈ ਵੱਡਾ ਫੈਸਲਾ ਸੁਣਾ ਸਕਦੇ ਨੇ ਤੇ ਉੱਥੇ ਹੀ ਕਿਸੇ ਨੂੰ ਜਿਹੜਾ ਕਿ ਵੱਡਾ ਝਟਕਾ ਲੱਗ ਸਕਦਾ ਹੈ। ਤੇ ਜਿਸ ਦੇ ਤਹਿਤ ਦੱਸ ਦਈਏ ਕਿ ਹੁਣ ਐਮਰਜੈਂਸੀ ਮੀਟਿੰਗ ਦਾ ਸੱਦਾ ਦੇ ਦਿੱਤਾ ਹੈ ਤੇ ਇਹ ਮੀਟਿੰਗ 28 ਜਨਵਰੀ ਨੂੰ ਹੋਣ ਜਾ ਰਹੀ ਹੈ ਤੇ ਜਿਸ ਦੇ ਤਹਿਤ ਸਿੰਘ ਸਾਹਿਬਾਨ ਮਿਲ ਕੇ ਇਕੱਤਰਤਾ ਕਰਨਗੇ ਤੇ ਉੱਥੇ ਹੀ ਵੱਡੇ ਫੈਸਲੇ ਲਏ ਜਾਣਗੇ ਤੇ ਜਿਸ ਦੇ ਤਹਿਤ ਕੋਈ ਵੱਡਾ ਫੈਸਲਾ ਜਿਹੜਾ ਕਿ ਸਿੰਘ ਸਾਹਿਬਾਨਾਂ ਦੇ ਵੱਲੋਂ ਲਿਆ ਜਾ ਸਕਦਾ ਹੈ। ਤੇ ਦੱਸ ਦਈਏ ਕਿ ਹੁਣ ਐਮਰਜੈਂਸੀ ਮੀਟਿੰਗ ਦਾ ਸੱਦਾ ਦੇ ਦਿੱਤਾ ਹੈ ਤੇ ਜਿਸ ਦੇ ਤਹਿਤ ਹੁਣ 28 ਜਨਵਰੀ ਨੂੰ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਹੈ ਤੇ ਮੀਟਿੰਗ ਦੇ ਵਿੱਚ ਦੱਸ ਦਈਏ ਕਿ ਉੱਥੇ ਹੀ ਪੰਥਕ ਮਸਲਿਆਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਤੇ ਜਿਸ ਦੇ ਤਹਿਤ ਕੋਈ ਵੱਡਾ ਫੈਸਲਾ ਜਿਹੜਾ ਕਿ ਸਿੰਘ ਸਾਹਿਬਾਨ ਸੁਣਾ ਸਕਦੇ ਨੇ।